ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਪਿਛਲੇ ਕਾਫੀ ਦਿਨਾਂ ਤੋਂ ਵੀਡੀਓ ਨਹੀਂ ਬਣਾ ਸਕਿਆ ਸੀ ਕਿਉਂਕਿ ਮੇਰੀਆਂ ਸਿਹਤਾਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਸੀ। ਚਲੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋ, ਤਾਂ ਕਿ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਾਕਿਸਤਾਨੀਆਂ ਨਾਲ ਮੋਹ ਇੰਡੀਅਨ ਕਲਾਕਾਰਾਂ ਦਾ ਮੈਨੂੰ ਲੱਗਦਾ ਵੀ ਟੁੱਟਦਾ ਨਹੀਂ, ਕੁਝ ਜ਼ਿਆਦਾ ਹੀ ਹੈ ਇਸ਼ਕ ਮੁਹੱਬਤ, ਕਿਉਂਕਿ ਸਰਦਾਰ ਜੀ 3 ਫਿਲਮ ਦਾ ਟੀਜ਼ਰ, ਟ੍ਰੇਲਰ ਸਾਰਾ ਕੁਝ ਰਿਲੀਜ਼ ਕੀਤਾ, ਪਹਿਲਾਂ ਗਾਣਾ ਵੀ ਰਿਲੀਜ਼ ਕੀਤਾ, ਉਹਦਾ ਵਧੀਆ ਸਮਰਥਨ ਮਿਲਿਆ, ਲੋਕਾਂ ਨੇ ਦੇਖਿਆ ਗਾਣਾ ਤੇ ਇਹਨਾਂ ਨੂੰ ਲੱਗਿਆ ਵੀ ਲੋਕ ਸ਼ਾਇਦ ਸਾਰਾ ਕੁਝ ਭੁੱਲ ਗਏ। ਫਿਰ ਚੁੱਪ ਚਪੀਤੇ Hania Amir, ਜਿਹੜੀ ਪਾਕਿਸਤਾਨ ਦੀ ਕਲਾਕਾਰ ਹੈ, ਜਿਹਨੇ ਪੁਲਵਾਮਾ ਕਾਂਡ ਵੇਲੇ ਇੰਡੀਆ ਦੇ ਵਿਰੁੱਧ ਬਹੁਤ ਭੈੜੀਆਂ ਭੈੜੀਆਂ ਪੋਸਟਾਂ ਪਾਈਆਂ ਸੀ, ਬਹੁਤ ਕੁਛ ਇਹਨੇ ਗਲਤ ਆਖਿਆ ਸੀ। ਪਾਕਿਸਤਾਨ ਦੀ ਕਲਾਕਾਰ ਹੈ, ਖੁਦ ਨਾਟਕ ਤੇ ਫਿਲਮਾਂ ਕਰਦੀ ਹੈ Hania Amir। ਇਸ ਨੂੰ ਲਿਆ ਸੀ ਤੇ ਇਹਨਾਂ ਨੇ ਚੁੱਪ ਚਪੀਤੇ ਕਰਕੇ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ, ਜਦੋਂ ਟ੍ਰੇਲਰ ਰਿਲੀਜ਼ ਕੀਤਾ ਤੇ ਲੋਕਾਂ ਨੇ ਭੁੱਲੇ ਨਹੀਂ ਸੀ, ਯਾਦਾਸ਼ਤ ਹੈਗੀ ਹੈ, ਕਿਉਂਕਿ ਫਿਲਮ ਵਾਲੇ ਸੋਚਦੇ ਆ ਵੀ ਖਣੀ ਲੋਕਾਂ ਦੀ ਯਾਦਾਸ਼ਤ ਇੰਨੀ ਕੁ ਹੈ ਵੀ ਇਹ ਰੀਲਾਂ ਦੀ ਤਰ੍ਹਾਂ ਸਕਰੋਲ ਕਰਦੇ ਆ ਤੇ ਪਿਛਲੀ ਗੱਲ ਭੁੱਲ ਜਾਂਦੇ, ਯਾਨੀ ਕਿ ਪਿਛਲੀ ਰੀਲ ਜਿੱਦਾਂ ਭੁੱਲ ਜਾਂਦੇ ਆ ਤੇ ਗਾਂਹ ਵਾਲੀ ਨੂੰ ਫੜ ਲੈਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ 15 ਦਿਨ ਹੋ ਗਏ, ਕਮਲ ਕੌਰ ਦਾ ਮੁੱਦਾ ਨਹੀਂ ਪੰਜਾਬੀਆਂ ਨੇ ਤਾਂ ਛੱਡਿਆ, ਹੋਰ ਤਾਂ ਸਾਰੀਆਂ ਗੱਲਾਂ ਪਿੱਛੇ ਛੱਡਤੀਆਂ, ਤੇ ਤੁਹਾਡੀ ਫਿਲਮ ਨੂੰ ਕਿੱਦਾਂ ਐਕਸੈਪਟ ਕਰ ਲੈਣਗੇ? ਤੇ ਇਹਨਾਂ ਦਾ ਮੋਹ ਕਹਿ ਲਓ, ਪਰਦੇ ਪਿਛਲੀਆਂ ਦੋਸਤੀਆਂ ਕਹਿ ਲਓ, ਪਤਾ ਨਹੀਂ, ਕਿਉਂਕਿ ਮੈਂ ਤਾਂ ਪਿੱਛੇ ਮੇਰੇ ਚੈਨਲ ਤੇ ਆ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ, ਉਹਨਾਂ ਦਿਨਾਂ ਦੇ ਵਿੱਚ ਹੀ ਇਹ ਕਿਆਸ ਅਰਾਈਆਂ ਜਿਹੜੀਆਂ ਲੱਗ ਰਹੀਆਂ ਸੀ, ਇਹ ਸਾਬਤ ਹੀ ਕਰਤਾ ਸੀ ਵੀ ਜਿਹੜਾ ਲੰਡਨ ਦੀ ਸਟੇਜ ਤੇ Diljit Dosanjh ਨੇ ਪਬਲਿਕ ਦੇ ਵਿੱਚੋਂ ਇੱਕ ਪ੍ਰਾਈਜ਼ ਕੱਢ ਦਿੰਦੇ, ਉਹ ਬੂਟ ਵਗੈਰਾ ਦਿੱਤਾ ਸੀਗਾ, ਤਾਂ ਫੋਟੋ ਲਾ ਦੂੰਗਾ ਮੈਂ ਤੁਹਾਨੂੰ, ਯਾਦ ਆ ਜਾਊਗਾ ਤੁਹਾਨੂੰ। ਤੇ Hania Amir ਨੂੰ ਚੁਣਿਆ ਸੀ, ਉਹ ਦਿੱਤਾ ਸੀਗਾ ਇਹਨਾਂ ਨੇ ਪ੍ਰਾਈਜ਼ ਵਗੈਰਾ ਉੱਤੋਂ ਸਟੇਜ ਤੇ ਸੱਦ ਕੇ। ਤੇ ਮੈਨੂੰ ਉਦੋਂ ਹੀ ਪਤਾ ਸੀ ਵੀ ਐਵੇਂ ਬਾਲੀਵੁੱਡ ਹੋਇਆ, ਹਾਲੀਵੁੱਡ ਹੋਇਆ, ਕੋਈ ਵੀ ਕਲਾਕਾਰ ਹੋਇਆ, ਉਹ ਬਿਨਾਂ ਮਤਲਬ ਤੋਂ ਕੁਛ ਨਹੀਂ ਕਰਦਾ। ਇਹਦੇ ਪਿੱਛੇ ਬਹੁਤ ਵੱਡੀ ਕਹਾਣੀ ਆਊਗੀ ਗਾਂਹ ਨੂੰ। ਉਵੇਂ ਪਤਾ ਲੱਗ ਗਿਆ, ਫਿਰ ਹੌਲੀ ਹੌਲੀ ਪਤਾ ਲੱਗ ਗਿਆ ਵੀ ਸਾਈਨ ਕੀਤੀ ਹੈ ਫਿਲਮ ਦੇ ਵਿੱਚ ਹੀਰੋਇਨ ਹੈ। ਇੱਕ ਹੁੰਦਾ ਨਾ ਸਾਈਡ ਹੀਰੋਇਨ ਵੀ ਨਹੀਂ, ਕਾਫੀ ਸੀਨ ਮੇਨ ਕਹਾਣੀ ਇਹਦੇ ਤੇ ਮਤਲਬ ਢੁਕਦੀ ਸੀ। ਫਿਰ ਉਹਨਾਂ ਨੂੰ ਪਤਾ ਸੀ ਸਾਰੇ ਫਿਲਮ ਮੇਕਰਾਂ ਨੂੰ ਵੀ ਇੰਡੀਆ ਵਾਲਿਆਂ ਨੇ ਐਕਸੈਪਟ ਨਹੀਂ ਕਰਨਾ, ਇਹਨਾਂ ਨੇ ਆਖਿਆ ਚੱਲ ਇੱਕ ਵਾਰੀ ਟ੍ਰੇਲਰ ਰਿਲੀਜ਼ ਕਰਕੇ ਦੇਖ ਲੈਂਦੇ ਆ, ਜੇ ਐਕਸੈਪਟ ਕਰ ਲਿਆ ਤਾਂ ਰਿਲੀਜ਼ ਕਰ ਦਿਆਂਗੇ, ਨਹੀਂ ਤਾਂ ਫਿਰ ਬੈਕ ਲੈ ਲਾਂਗੇ, ਆਪਦੀ ਆਪਣੀ ਮਰਜ਼ੀ ਹੈ। ਹੋਇਆ ਉਦਾਂ ਹੀ, ਟ੍ਰੇਲਰ ਵੀ ਹੁਣ ਡਿਲੀਟ ਹੋ ਗਿਆ YouTube ਤੋਂ ਤੇ ਫਿਲਮ ਤਾਂ ਲੱਗਣੀ ਕੀ ਸੀ, 27 ਜੂਨ ਨੂੰ ਆਉਣੀ ਸੀ ਤੇ ਉਹ ਕੈਂਸਲ ਹੋ ਗਈ ਹੁਣ। ਤੇ ਕਾਫੀ ਇਹਦੇ ਤੇ ਬੈਕਲੈਸ਼ ਮਿਲਿਆ, ਕੰਟਰੋਵਰਸੀ ਹੋ ਗਈ। ਪਰ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਵੀ ਪਾਕਿਸਤਾਨ ਦੇ ਜਿਹੜੇ ਕਲਾਕਾਰ ਹੈ ਨਾ, ਬਣਦੀ ਉਹਨਾਂ ਵਿੱਚ ਵੀ ਨਹੀਂ ਮੈਨੂੰ ਲੱਗਦਾ। ਮੈਂ ਹੋਰ ਚਲੋ ਇਸ ਤਰੀਕੇ ਦਾ ਹਰੇਕ ਫਿਲਮ ਵੀਡੀਓ ਬਣਾ ਰਿਹਾ ਵੀ ਸਰਦਾਰ ਜੀ 3 ਫਿਲਮ ਨਹੀਂ ਲੱਗਣੀ, ਇੱਦਾਂ ਇੱਦਾਂ ਦੋ ਫਿਲਮਾਂ ਰਿਲੀਜ਼ ਹੋਣੀਆਂ ਸੀ, ਹੁਣ ਇਕੱਲੀ ਰਹਿ ਗਈ, ਉਹਨੂੰ ਜ਼ਿਆਦਾ ਰਸ਼ ਪੈ ਜੂ। ਉਹ ਸਾਰਾ ਕੁਝ ਤਾਂ ਤੁਸੀਂ ਅਲੱਗ-ਅਲੱਗ ਵੀਡੀਓ ਦੇਖ ਹੀ ਲੱਗਾ ਹੋਣਾ। ਪਰ ਮੈਨੂੰ ਜਿਹੜਾ ਲੱਗਦੀ ਹੈ ਗੱਲ, ਜਿਹੜਾ ਇਫਤਖਾਰ ਠਾਕੁਰ ਹੈ ਇਹਨਾਂ ਦਾ, ਉਹਨੇ ਦੁਬਾਰਾ ਗੱਲ ਜਿਹੜੀ ਚੱਕੀ ਸੀ ਨਾ, ਉਹ ਐਵੇਂ ਨਹੀਂ ਚੱਕੀ ਸੀ, ਕਿਉਂਕਿ ਇਹ ਇਕੱਲੀ Hania Amir ਨਹੀਂ, ਸਰਦਾਰ ਜੀ 3 ਦੇ ਵਿੱਚ ਤਿੰਨ ਕਲਾਕਾਰ ਹੋਰ ਵੀ ਹੈ। ਤੇ ਉਹਨੇ ਇਸ ਕਰਕੇ ਇਫਤਖਾਰ ਠਾਕਰ ਨੇ ਗੱਲ ਚੱਕੀ ਉਹਨੇ ਵੀ ਮੈਂ ਕਿਉਂ ਨਹੀਂ ਫਿਲਮ 'ਚ। ਇਹ ਪਾਕਿਸਤਾਨੀਆਂ 'ਚ ਬਹੁਤ ਜ਼ਿਆਦਾ, ਖਾਸ ਕਰ ਕਲਾਕਾਰਾਂ 'ਚ, ਯੂਟਿਊਬਰਾਂ 'ਚ ਤੇ ਕੁਝ ਲੋਕਾਂ 'ਚ, ਸਾਰਿਆਂ 'ਚ ਨਹੀਂ ਹੋਣਾ, ਕੁਝ ਲੋਕਾਂ 'ਚ ਇਹ ਹੈਗਾ, ਇੱਕ ਦੂਜੇ ਦੀਆਂ ਲੱਤਾਂ ਬਹੁਤ ਖਿੱਚਦੇ ਆ ਵੀ। ਅਜੇ ਆਪਣੇ ਇੱਧਰ ਪੰਜਾਬ 'ਚ ਉਹਨਾਂ ਲੱਤਾਂ ਨਹੀਂ ਖਿੱਚਦੇ, ਆਪਣੇ ਸਪੋਰਟ ਕਰਦੇ, ਜਿਵੇਂ ਤੁਸੀਂ ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ ਸਪੋਰਟ ਕਰ ਰਹੇ ਹੋ, ਉੱਧਰ ਇਹ ਨਹੀਂ ਕਰਦੇ, ਉੱਧਰ ਲੱਤਾਂ ਖਿੱਚਦੇ ਇੱਕ ਦੂਜੇ ਦੀਆਂ ਬਹੁਤ ਜ਼ਿਆਦਾ। ਇਫਤਖਾਰ ਠਾਕਰ ਨੂੰ ਹੁਣ ਵੀ ਮੈਨੂੰ ਫਿਲਮ ਦੇ ਵਿੱਚ ਲਿਆ ਨਹੀਂ ਤੇ ਮੈਂ ਪਹਿਲਾਂ ਹੀ ਉਹਨੂੰ ਪਤਾ ਲੱਗ ਗਿਆ ਹੋਣਾ ਵੀ ਜਦੋਂ ਇਹਨਾਂ ਨੂੰ, ਕਿਉਂਕਿ ਫਿਲਮ ਜਿਹੜੇ ਹੁੰਦੇ ਆ ਲੋਕ ਇਹ ਫਿਲਮ ਵਾਲੇ, ਇਹਨਾਂ ਨੂੰ ਇੱਕ ਦੂਜੇ ਦੀ ਗੱਲਾਂ ਬਾਰੇ ਸਭ ਕੁਝ ਪਤਾ ਹੀ ਹੁੰਦਾ ਤਕਰੀਬਨ ਤਕਰੀਬਨ, ਇਹਨਾਂ ਤੋਂ ਕੋਈ ਗੱਲ ਲੁਕੀ ਨਹੀਂ ਰਹਿੰਦੀ। ਉਹਨੂੰ ਗੱਲ ਦਾ ਪਤਾ ਲੱਗ ਗਿਆ ਹੋਣਾ ਵੀ ਇਸ ਤਰੀਕ ਨੂੰ ਫਿਲਮ ਆ ਰਹੀ ਹੈ ਤੇ ਆਪਾਂ ਪਹਿਲੇ ਰੌਲਾ ਪਵਾ ਦਿਓ। ਉਹਨੇ ਤਾਂ ਹੀ ਇੱਦਾਂ ਇੱਦਾਂ ਦੇ ਭਾਸ਼ਣ, ਇੱਦਾਂ ਇੱਦਾਂ ਦੀਆਂ ਗੱਲਾਂ ਕਹੀਆਂ ਤੇ ਵੀ ਜਿਹੜੇ ਬਾਕੀ ਜਿਹੜੇ ਕੰਮ ਕਰਦੇ ਤੇ ਇਹਨਾਂ 'ਚ ਵੀ ਪੇਟ ਤੇ ਮੈਂ ਲੱਤ ਮਾਰੂੰਗਾ ਜ਼ਰੂਰ, ਤੇ ਵੱਜ ਵੀ ਗਈ, ਕਿਉਂਕਿ ਹੁਣ ਛੇਤੀ ਕਿਤੇ ਤਾਂ ਕੋਈ ਇਹਨਾਂ ਨੂੰ ਕੰਮ ਨਹੀਂ ਦੇਣ ਲੱਗਿਆ, ਕਿਉਂਕਿ ਹੁਣ ਜਿਹੜਾ ਸਿਸਟਮ ਚੱਲਦਾ ਨਾ ਫਿਲਮਾਂ ਦਾ, ਹੁੰਦਾ ਕਮਾਈ ਦਾ। ਕਲਾਕਾਰ ਗਾਉਂਦਾ ਕਾਹਦੇ ਵਾਸਤੇ ਹੈ? ਕਮਾਈ ਵਾਸਤੇ। ਇਸ ਤਰ੍ਹਾਂ ਦਾ ਕੋਈ ਦੇਸ਼ ਭਗਤੀ ਆਪਾਂ ਕੋਈ ਕਿਸੇ ਦੇ ਵਿੱਚ ਦੇਸ਼ ਭਗਤੀ ਜ਼ਿਆਦਾ ਨਹੀਂ ਹੁੰਦੀ। ਹੁਣ ਬਾਰਡਰ 2 ਫਿਲਮ ਆ ਰਹੀ ਹੈ, ਉਹਦੇ ਵਿੱਚ ਵੀ Diljit ਹੈਗਾ, ਉਹ ਇਸ ਤੋਂ ਵੱਖਰੇ ਤਰ੍ਹਾਂ ਦੀ ਫਿਲਮ ਆ ਗਈ, ਇਹ ਹੋਰ ਤਰ੍ਹਾਂ ਦੀ ਫਿਲਮ ਸੀ, ਤੇ ਉਸ ਦੇ ਵਿੱਚ ਉਹ ਪਾਕਿਸਤਾਨ ਦੇ ਸ਼ਾਇਦ ਵਿਰੋਧ ਹੀ ਕੋਈ ਸੀਨ ਕਰੇ। ਤੇ ਇਹ ਜੇ ਆਪਾਂ ਆਖੀਏ ਵੀ ਕੋਈ ਪਿਆਰ ਜਾਂ ਕੋਈ ਸਤਿਕਾਰ ਕੋਈ ਜ਼ਿਆਦਾ ਹੀ ਇਹਨਾਂ ਦਾ ਉੱਭਰਦਾ ਹੈ, ਮੈਨੂੰ ਨਹੀਂ ਇੱਦਾਂ ਲੱਗਦਾ, ਕਿਉਂਕਿ ਹਰੇਕ ਕੰਮ ਸਿਰਫ ਤੇ ਸਿਰਫ ਪੈਸੇ ਲਈ ਕਰਦੇ ਆ। ਕਿਉਂਕਿ ਪਹਿਲਾਂ Diljit ਨੇ ਖਹਿੜਾ ਛੁਡਾ ਲਿਆ ਸੀ ਵੀ 2020 ਤੋਂ ਪਹਿਲਾਂ ਦੀਆਂ ਜਿੰਨੀਆਂ ਵੀ ਮੇਰੀਆਂ ਸਟੇਟਮੈਂਟਸ ਹੈ ਤੇ ਉਹਨਾਂ ਨੂੰ ਕੈਂਸਲ ਸਮਝਿਆ ਜਾਵੇ, ਮੈਂ ਅੱਜ ਤੋਂ ਜੋ ਬੋਲੂੰਗਾ ਉਹੀ ਮੰਨਿਆ ਜਾਵੇ। ਉਹਨੇ ਆਖਿਆ ਵੀ ਕੀ ਜਿਹੜਾ ਕੁਛ ਵੀ ਪਿੱਛੇ ਬਿਆਨ ਦਿੱਤੇ ਆ, ਕੀ ਕੱਲੀ ਕੱਲੀ ਵੀਡੀਓ ਡਿਲੀਟ ਕਰਨ ਬੈਠੂੰਗਾ, ਇੱਦਾਂ ਕਹਿ ਦਿੰਦੇ ਲੋਕਾਂ ਨੇ ਮੰਨ ਹੀ ਲੈਣਾ, ਤੇ ਲੋਕਾਂ ਨੇ ਮੰਨ ਵੀ ਲਿਆ। ਤੇ ਫਿਰ ਇਹਨਾਂ ਨੇ ਦਿਲੂਮੀਨਾਟੀ ਸ਼ੋਅ ਕੀਤਾ ਤੇ ਬਹੁਤ ਪਿਆਰ ਦਿੱਤਾ ਲੋਕਾਂ ਨੇ, ਹਜ਼ਾਰਾਂ ਰੁਪਏ ਦੀਆਂ ਟਿਕਟਾਂ ਖਰੀਦ ਖਰੀਦ ਕੇ ਉੱਥੇ ਪਹੁੰਚੇ। ਪਰ ਇਹਨਾਂ ਨੇ ਲੋਕਾਂ ਦੀਆਂ ਭਾਵਨਾਵਾਂ ਨਾਲ ਉਸ ਤਰ੍ਹਾਂ ਖਿਲਵਾੜ ਨਹੀਂ ਕਰਨਾ ਚਾਹੀਦਾ ਸੀ। ਜੇ ਇੱਥੇ ਇੰਨੇ ਪੈਸੇ ਲਾਤੇ ਸੀ, ਥੋੜ੍ਹੇ ਜਿਹੇ ਹੋਰ ਲਾ ਕੇ ਉਹਦੇ ਥਾਂ ਤੇ ਹੀਰੋਇਨ ਚੇਂਜ ਕਰ ਲੈਂਦੇ। ਵੀ ਲੋਕਾਂ ਦੀਆਂ ਭਾਵਨਾਵਾਂ ਨਾਲ ਨਹੀਂ ਖੇਡਣਾ ਚਾਹੀਦਾ ਗਾ, ਕਿਉਂਕਿ ਪੰਜਾਬ ਦੇ ਵਿੱਚੋਂ ਵੀ ਸਾਡੇ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਕਾਫੀ ਲੋਕ ਫੌਜ ਦੇ ਵਿੱਚ ਹੈ, ਮੇਰੇ ਜਾਣ ਪਛਾਣ ਵਾਲੇ ਹੈ। ਜਦੋਂ ਕਿਸੇ ਦੇ ਪੁੱਤ ਦੀ ਅਰਥੀ ਆਉਂਦੀ ਹੈ ਨਾ ਉੱਥੋਂ, ਉਦੋਂ ਉਹਦੀ ਮਾਂ ਦਾ ਦਿਲ ਦੇਖਿਆ ਕਰੋ। ਇਸ ਤੋਂ ਪਹਿਲਾਂ 77 ਸਾਲਾਂ ਤੋਂ ਜੋ ਕੁਛ ਇੰਡੀਆ ਪਾਕਿਸਤਾਨ ਦਰਮਿਆਨ ਹੋ ਰਿਹਾ ਹੈ, ਤੇ ਉਹ ਤੁਹਾਨੂੰ ਕੀ ਲੱਗਦਾ ਵੀ ਇੱਕ ਨਾਰਮਲ ਗੱਲ ਹੋ ਜੂਗੀ ਇੱਕਦਮ? ਕਦੇ ਨਹੀਂ ਹੋ ਸਕਦਾ। ਕਿੰਨੀਆਂ ਜਾਨਾਂ, ਕਿੰਨੇ ਘਰ ਸੁੰਨੇ ਹੋ ਗਏ, ਕਿੰਨਿਆਂ ਦੀ ਮਤਲਬ ਸੰਧੂਰ ਉੱਜੜ ਗਏ, ਕਿੰਨਿਆਂ ਦੇ ਪਿਓ ਦਾ ਮਤਲਬ ਸਾਇਆ ਬੱਚਿਆਂ ਦੇ ਸਿਰ ਤੋਂ ਚੱਕਿਆ ਗਿਆ। ਉਹਨਾਂ ਨੂੰ ਆਪਣੇ ਮਤਲਬ ਰਿਸ਼ਤੇਦਾਰ, ਆਪਣੇ ਨਾਲ ਦਾ ਕੋਈ ਸਮਝ ਕੇ ਫਿਰ ਤੁਸੀਂ ਫਿਲਮ ਬਣਾਓ। ਕਦੇ ਉਹਨਾਂ ਦੇ ਰਾਤ ਕੱਟ ਕੇ ਆਓ, ਫਿਰ ਤੁਸੀਂ ਦੇਖਿਓ, ਫਿਰ ਆਖਿਓ ਵੀ ਇੱਕ ਨਾਰਮਲ ਗੱਲ ਹੀ ਹੈ, ਵੀ ਫਿਰ ਕੀ ਹੁੰਦਾ ਵੀ ਉਹ ਲੈ ਲਿਆ, ਪਾਕਿਸਤਾਨੀ ਕਲਾਕਾਰ ਨੂੰ ਲੈ ਲਿਆ। ਇੱਦਾਂ ਨਹੀਂ ਹੁੰਦਾ। ਬਾਕੀ ਤੁਸੀਂ ਖੁਦ ਸੋਚ ਸਕਦੇ ਹੋ, ਤੁਹਾਨੂੰ ਪਤਾ ਹੈ ਵੀ ਕੀ ਸਿਸਟਮ ਚੱਲਦਾ ਹੈ। ਕਿਉਂਕਿ ਮੈਨੂੰ ਤਾਂ ਇਹ ਲੱਗਦਾ ਵੀ Diljit ਇੱਕ ਮਤਲਬ ਬਿਜ਼ਨਸਮੈਨ ਹੈ, ਕਿਉਂਕਿ ਪਹਿਲਾਂ ਤਾਂ ਤੁਸੀਂ ਇਹ ਦੇਖ ਲਓ ਵੀ ਕਿੰਨੀ ਮਰਜ਼ੀ ਕੋਈ ਮਿਹਨਤ ਕਰ ਲੇ, ਛੇਤੀ ਕਿਤੇ ਉਹ ਐਡਜਸਟ ਨਹੀਂ ਹੁੰਦਾ ਗਾ, ਨਾ ਕੋਈ ਬਾਲੀਵੁੱਡ 'ਚ ਆਵੇ, ਨਾ ਕੋਈ ਪੋਲੀਵੁੱਡ 'ਚ ਆਵੇ। ਹਮੇਸ਼ਾ ਆਪਦੀ ਜਾਣ ਪਛਾਣ ਵਾਲਿਆਂ ਨੂੰ ਹੀ ਲੈਂਦੇ ਆ। ਕਿੰਨਾ ਮਰਜ਼ੀ ਕੋਈ ਕੀ ਆਖਣਾ ਵੀ ਲੱਖਾਂ 'ਚੋਂ, ਕਰੋੜਾਂ 'ਚੋਂ ਇੱਕ ਕੋਈ ਗੈਰ ਫਿਲਮੀ ਬੰਦਾ ਐਡਜਸਟ ਹੋ ਜੇ ਜਾ ਕੇ ਇਹਨਾਂ 'ਚ, ਉਹ ਇਹ ਵੀ ਹੈ ਤੇ ਗਾਂਹ ਨੂੰ ਹੁੰਦੇ ਵੀ ਰਹਿਣਗੇ, ਪਰ ਜ਼ਿਆਦਾਤਰ ਰਿਸ਼ਤੇਦਾਰ ਤੇ ਜਾਣ ਪਛਾਣ ਵਾਲੇ ਮਿੱਤਰਾਂ ਨੂੰ ਕੰਮ ਮਿਲਦਾ ਹੈ ਤੇ ਉਹਨਾਂ ਦੇ ਸਾਰਾ ਸਿਸਟਮ ਇਹ ਚੱਲਦਾ ਰਹਿੰਦਾ ਹੈ। ਤੇ ਇਹ ਜਿਹੜਾ ਵੀ ਸੋਚਦੇ ਆ, ਆਪਦੇ ਅਕੋਰਡਿੰਗ ਇੱਕ ਮਿੱਥ ਜਿਹੀ ਬਣਾ ਲੈਂਦੇ ਆ, ਇਹਨਾਂ ਨੂੰ ਲੱਗਦਾ ਵੀ ਸਾਰੇ ਲੋਕ ਵੀ ਉੱਦਾਂ ਹੀ ਸੋਚਦੇ ਹੋਣੇ ਆ। ਪਰ ਇਹ ਅੱਜ ਕੱਲ੍ਹ ਇੱਦਾਂ ਨਹੀਂ ਚੱਲਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਆਪਣੇ ਵਿਚਾਰ ਰੱਖ ਸਕਦਾ ਹੈ, ਸੁਤੰਤਰ ਹੈ। ਰਹੀ ਗੱਲ Diljit ਦੀ, ਗੱਲ ਕਰਦੇ ਸੀ, ਜਦੋਂ ਉਹ ਇੱਕ ਵਾਰੀ ਉਹਨੇ ਆਖਿਆ ਵੀ ਚਲੋ ਦੇਸ਼ ਭਗਤਾਂ ਨੂੰ ਖੁਸ਼ ਕਰ ਦਿੰਦੇ ਆ, ਤੇ ਉਹਨੇ ਇੰਡੀਆ ਦਾ ਝੰਡਾ ਲੈ ਕੇ ਇੱਕ ਸ਼ੋਅ 'ਚ ਗਿਆ ਸੀ, ਉੱਥੇ ਸਾਰੇ ਇੰਡੀਅਨ ਲੋਕ ਖੁਸ਼ ਹੋ ਗਏ। ਫਿਰ ਉਹਨੇ ਮੈਟ ਗਾਲਾ 'ਚ ਪੰਜਾਬੀ ਲੋਕਾਂ ਨੂੰ ਖੁਸ਼ ਕਰਨ ਲਈ ਪੰਜਾਬ ਦਾ ਝੰਡਾ ਊੜਾ ਆੜਾ ਜਿਹਦੇ 'ਤੇ ਲਿਖਿਆ ਸੀ ਤੇ ਇੱਕ ਮਹਾਰਾਜੇ ਦੀ ਪੋਸ਼ਾਕ ਪਾਈ, ਜਿਹਦੇ ਨਾਲ ਮਹਾਰਾਜੇ ਜਿੰਨੇ ਪੰਜਾਬ ਦੇ ਜਾਂ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਵੀ ਖੁਸ਼ ਹੋ ਗਏ। ਫਿਰ ਇਹਨੇ ਆਖਿਆ ਵੀ ਚਲੋ ਵੀ ਹੁਣ ਕਿਸਾਨਾਂ ਨੂੰ ਇਹਨਾਂ ਨੇ ਮਦਦ ਕੀਤੀ, ਉਦੋਂ ਕਿਸਾਨਾਂ ਦਾ ਬਹੁਤ ਵਧੀਆ ਸਾਥ ਦਿੱਤਾ, ਵੀ ਸਾਰਿਆਂ ਨੇ ਥਾਪੜਾ ਦਿੱਤਾ, ਵੀ ਬਹੁਤ ਵਧੀਆ ਕੰਮ Diljit ਨੇ ਕੀਤਾ ਹੈ। ਫਿਰ ਇਹ ਮਤਲਬ ਜਿਹਦੇ ਵਿਰੁੱਧ ਉਹ ਧਰਨੇ 'ਚ ਬੈਠਾ ਸੀ ਇਹ ਪ੍ਰਧਾਨ ਮੰਤਰੀ ਦੇ, ਤੇ ਉਹਦੇ ਨਾਲ ਲੰਚ ਕਰਕੇ ਆਇਆ, ਬ੍ਰੇਕਫਾਸਟ ਕੇ ਡਿਨਰ, ਚਲੋ ਖਾਣਾ ਖਾ ਕੇ ਆਇਆ। ਤੇ ਵੀ ਇਹ ਹਿਸਾਬ ਲਾ ਲਓ ਵੀ ਹੁਣ ਤੁਸੀਂ ਕੀ ਸੋਚੋਗੇ ਵੀ ਇਹ ਕਿਸ ਦੇ ਵੱਲ ਹੈ। ਮੈਂ ਨਹੀਂ ਆਪਦੇ ਮੂੰਹੋਂ ਕਹਿੰਦਾ, ਤੁਸੀਂ ਖੁਦ ਜਾਣੀ ਜਾਣ ਹੈ। ਕਲਾਕਾਰ ਹੁੰਦਾ ਸਭ ਦਾ ਸਾਂਝਾ, ਤੇ ਇਹਨੇ ਉਹ ਸਾਬਤ ਕਰਤਾ ਸੀ। ਬਾਕੀ ਹੁਣ ਇਹ ਜਿਸ ਤਰ੍ਹਾਂ ਵੀ ਆਪਣੇ ਕੈਰੀਅਰ ਦੇ ਪੀਕ ਤੇ ਹੈ, ਤੇ ਹਰੇਕ ਕਲਾਕਾਰ ਦੀ ਨਾ ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਹੈ, ਤੇ ਇਸ ਤੋਂ ਵੀ ਮੈਨੂੰ ਲੱਗਦਾ ਵੀ ਉਸੇ ਤਰ੍ਹਾਂ ਇਹ ਗਲਤੀ ਹੋ ਗਈ, ਕਿਸੇ ਦੇ ਕਹਿਣ ਤੇ ਹੋ ਗਈ, ਕਿਸੇ ਯਾਰੀ ਦੋਸਤੀ 'ਚ ਹੋ ਗਈ, ਜਾਂ ਗਲਤੀ ਨਾਲ ਗਲਤੀ ਹੋ ਗਈ। ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕਹਿੰਦੇ ਹੁੰਦੇ ਆ ਵੀ ਇੱਕ ਗਲਤੀ ਬੰਦੇ ਨੂੰ ਬਹੁਤ ਪਿੱਛੇ ਲੈ ਜਾਂਦੀ ਹੈ।
ਤੇ ਪਹਿਲਾਂ ਇੱਕ ਫਿਲਮ ਅਟਕੀ ਪਈ ਸੀ ਪੰਜਾਬ 95 ਤੇ ਦੂਸਰੀ ਇਹ ਵੀ ਅਟਕ ਗਈ। ਹੋਣਾ ਤਾਂ ਇਹ ਚਾਹੀਦਾ ਸੀ ਪਹਿਲਾਂ ਪੰਜਾਬ 95 ਤੇ ਜ਼ੋਰ ਲਾਉਂਦੇ ਉਹਦੇ, ਕਿਉਂਕਿ ਉਹਦੀ ਸਕਰੀਨ ਵਗੈਰਾ ਹੋ ਚੁੱਕੀ ਹੈ ਤੇ ਉਹ ਪਰਦੇ ਤੇ ਆਉਣੀ ਚਾਹੀਦੀ ਹੈ ਬਿਨਾਂ ਕੱਟਾਂ ਤੋਂ, ਕਿਉਂਕਿ ਉੱਦਾਂ ਦੀਆਂ ਕਾਫੀ ਫਿਲਮਾਂ ਆ ਚੁੱਕੀਆਂ। ਉਹਦੇ ਤੋਂ ਸਿਰਫ ਜਾਣਕਾਰੀ ਮਿਲੂਗੀ, ਕੋਈ ਲੋਕ ਭੜਕਦੇ ਨਹੀਂ, ਇੰਨੇ ਬੇਵਕੂਫ ਲੋਕ ਨਹੀਂ ਵੀ ਉਹਦੇ ਨਾਲ ਇੱਕ ਸੈਂਸਿਟਿਵ ਮੁੱਦੇ ਤੇ ਫਿਲਮ ਬਣੀ ਆ ਤਾਂ ਲੋਕ ਭੜਕ ਜਾਣਗੇ। ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਭੜਕ ਜਾਊਗਾ। ਵੀ ਇਹਨਾਂ ਨੇ ਕਾਹਲੀ ਕੀਤੀ, ਪਤਾ ਨਹੀਂ ਉਹਦੇ ਨਾਲ ਇੱਕ ਸੈਂਸਿਟਿਵ ਫਿਲਮ ਰਿਲੀਜ਼ ਹੁੰਦੀ, ਜ਼ੋਰ ਲਾਉਂਦੇ ਕਿਵੇਂ ਨਾ ਕਿਵੇਂ ਕਰਕੇ ਤੇ ਬਾਅਦ 'ਚ ਇਹਦਾ ਦੇਖ ਲੈਂਦੇ। ਪਰ ਇਹ ਤਾਂ ਗੱਲ ਪੱਕੀ ਹੈ ਨਾ ਵੀ ਜਿਹੜਾ ਕਲਾਕਾਰ ਖੁੱਲ੍ਹ ਕੇ ਆਪਦੇ ਪਾਕਿਸਤਾਨ ਨਾਲ ਖੜ੍ਹੇ ਸੀ, ਆਪਦੀ ਸਰਕਾਰ ਨਾਲ, ਉੱਧਰ ਜਿਹੜਾ ਮਾਹੌਲ ਹੈ ਉਹਨਾਂ ਨੂੰ ਖੜ੍ਹਨਾ ਹੀ ਪੈਂਦਾ। ਇਹ ਤਾਂ ਹੈ ਨਹੀਂ ਵੀ ਖੜ੍ਹੇ ਸੀ ਜਾਂ ਨਹੀਂ ਖੜ੍ਹੇ ਸੀ, ਉਹਨਾਂ ਨੂੰ ਖੜ੍ਹਨਾ ਹੀ ਪੈਂਦਾ। ਤੇ ਉਹਨਾਂ ਨੂੰ ਤਾਂ ਲੈਣਾ ਹੀ ਨਹੀਂ ਚਾਹੀਦਾ ਫਿਲਮਾਂ ਦੇ ਵਿੱਚ। ਜੇ ਕੋਈ ਫਿਲਮਾਂ ਅਟਕੀਆਂ ਹੀ ਪਈਆਂ ਤਾਂ ਉਹਨੂੰ ਰਿਪਲੇਸ ਰਪਲੂਸ ਕਰਕੇ ਫਿਲਮਾਂ ਰਿਲੀਜ਼ ਕਰ ਲਿਓ ਭਾਈ, ਤੇ ਨਹੀਂ ਤਾਂ ਕੰਮ ਬੰਦ ਹੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤਬੀਅਤ ਥੋੜ੍ਹੀ ਜਿਹੀ ਢਿੱਲੀ ਚੱਲ ਰਹੀ ਹੈ ਤੇ ਛੇਤੀ ਠੀਕ ਹੋ ਕੇ ਉਸੇ ਤਰ੍ਹਾਂ ਵੀਡੀਓ ਤੇ ਵੀਡੀਓ ਆਪਣੀ ਆਊਗੀ ਤੇ ਪਿਆਰ ਦਿੰਦੇ ਰਹੋ ਇਸੇ ਤਰ੍ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।